ਭਾਈ, ਕਲੋਜ਼ ਹੋਏ ਥੋੜੇ। ਭਾਜੀ, ਇਹਦੇ ਮਾੜੇ ਪਿੱਛੇ ਵੇਟ ਕਰੋ ਭਾਜੀ, ਆਇਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸ਼ਹੀਦ ਊਧਮ ਸਿੰਘ ਯੂਥ ਕਲੱਬ ਮਾਡਲ ਹਾਊਸ ਵੱਲੋਂ ਅੱਜ 15 ਸਾਲ ਹੋ ਗਏ ਆ ਜੀ, ਆਪਣੇ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਅਸੀਂ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਮਾਗਮ ਕਰਦੇ ਹਾਂ। ਅੱਜ ਵੀ ਇਹ ਪ੍ਰੋਗਰਾਮ ਹੋ ਰਿਹਾ ਆ। ਸਾਰੇ ਸਾਡੇ ਕਲੱਬ ਮੈਂਬਰ, ਇਲਾਕਾ ਨਿਵਾਸੀ, ਸਾਡੇ ਹੋਰ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਅੱਜ ਅਸੀਂ 15 ਸਾਲ ਕੰਪਲੀਟ ਕਰਕੇ 16ਵੇਂ ਸਾਲ 'ਚ ਅਸੀਂ ਐਂਟਰ ਕਰਨ ਲੱਗੇ ਹਾਂ। ਸ਼ਹੀਦਾਂ ਨੂੰ ਸਮਰਪਿਤ ਸਾਡਾ ਕਲੱਬ ਜਿਹੜਾ ਆ, ਉਹ ਹਮੇਸ਼ਾ ਅਸੀਂ ਸਮਾਜ ਸੇਵਾ ਲਈ ਤਿਆਰ ਰਹਿੰਦੇ ਹਾਂ। ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਜਿਹੜੇ ਇਹਨਾਂ ਦੇ ਸ਼ਹੀਦਾਂ ਦੇ ਜਿਹੜੇ ਸਾਡੇ ਦਿਖਾਏ ਹੋਏ ਰਸਤੇ ਆ, ਅਸੀਂ ਉਹਨਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜੇ ਸਾਡੇ ਸ਼ਹੀਦ ਨਾ ਹੁੰਦੇ ਤਾਂ ਸ਼ਾਇਦ ਅਸੀਂ ਵੀ ਨਾ ਹੁੰਦੇ। ਸੋ ਅੱਜ ਦੇ ਦਿਨ ਦੀ ਸਭ ਨੂੰ ਬਹੁਤ ਬਹੁਤ ਵਧਾਈ।
ਕਿਹੜੀ ਕਿਹੜੀ ਐਕਟੀਵਿਟੀ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ, ਕਲੱਬ ਵੱਲੋਂ?
ਕਲੱਬ ਵੱਲੋਂ ਜੀ, ਜਿੱਦਾਂ ਕੋਈ ਬੱਚਾ ਪੜ੍ਹਨਾ ਚਾਹੁੰਦਾ ਹੋਵੇ, ਉਹਦੀ ਐਜੂਕੇਸ਼ਨ ਦਾ ਜੋ ਵੀ ਖਰਚਾ ਹੈ, ਉਹ ਸਾਡਾ ਕਲੱਬ ਕਰਦਾ। ਅਸੀਂ ਕਰ ਰਹੇ ਹਾਂ ਪਿਛਲੇ ਕਾਫੀ ਸਾਲਾਂ ਤੋਂ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਅੱਜ ਦੀ?
ਯੂਥ ਨੂੰ ਸੁਨੇਹਾ ਇਹ ਹੈ ਜੀ, ਨਸ਼ਿਆਂ ਤੋਂ ਜਿੰਨਾ ਬਚ ਸਕਦੇ ਆ ਬਚ ਜਾਓ। ਯੂਥ ਹੀ ਆਪਣੇ ਪਰਿਵਾਰ ਨੂੰ ਬਚਾ ਸਕਦੇ ਆ। ਜੇ ਉਹ ਨਸ਼ਿਆਂ 'ਚ ਪੈ ਗਏ ਤੇ ਪਰਿਵਾਰ ਤਬਾਹ ਹੋ ਜਾਣਗੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਨਸ਼ਿਆਂ ਨੂੰ ਛੱਡੋ, ਸਮਾਜ ਸੇਵਾ ਨਾਲ ਜੁੜੋ, ਖੇਡਾਂ ਨਾਲ ਜੁੜੋ।
ਆਪਣਾ ਪੂਰਾ ਨਾਮ ਦੱਸੋ।
ਮੇਰਾ ਨਾਮ ਕੁਲਵਿੰਦਰ ਸਿੰਘ ਹੀਰਾ ਹੈ ਜੀ, ਸ਼ਹੀਦ ਊਧਮ ਸਿੰਘ ਕਲੱਬ ਦਾ ਪ੍ਰੈਜ਼ੀਡੈਂਟ ਹੈ ਜੀ।
ਜੇ ਕਿਸੇ ਨੇ ਤੁਹਾਡੇ ਨਾਲ ਜੁੜਨਾ ਹੋਵੇ ਯੂਥ ਨੇ ਫੇਰ?
ਮਾਡਲ ਹਾਊਸ ਸਾਡਾ ਆਫਿਸ ਹੈ ਜੀ। ਫੋਨ ਨੰਬਰ ਸਾਡੇ ਹਮੇਸ਼ਾ ਫੇਸਬੁੱਕ ਵਗੈਰਾ ਤੇ, ਸੋਸ਼ਲ ਮੀਡੀਆ ਤੇ ਅਵੇਲੇਬਲ ਹੁੰਦੇ ਆ। ਜਦੋਂ ਮਰਜ਼ੀ ਸਾਡੇ ਨਾਲ ਆ ਕੇ ਜੁੜ ਸਕਦਾ। ਸਾਡੇ ਕੰਮ ਕੀਤੇ ਹੋਏ ਜਿਹੜੇ, ਉਹਨਾਂ ਨੂੰ ਦੇਖੋ। ਸੋਸ਼ਲ ਮੀਡੀਆ ਤੇ ਸਾਡਾ ਸਾਰਾ ਐਕਟਿਵ ਆ ਸਾਰਾ ਕੁਝ। ਉਹ ਤੁਸੀਂ ਜਦੋਂ ਮਰਜ਼ੀ, ਜਿਹਨੇ ਵੀ ਸਾਡੇ ਨਾਲ ਜੁੜਨਾ ਸਮਾਜ ਸੇਵਾ ਲਈ, ਉਹ ਜੁੜ ਸਕਦਾ ਜੀ।